ਤੇ ਜੇ ਅਸੀਂ ਆਪਣੇ ਹੱਕ ਲੈਣੇ ਆ ਤੇ ਸਾਨੂੰ ਸਾਰਿਆਂ ਨੂੰ ਇਸ ਜਗ੍ਹਾ ਤੇ ਆ ਕੇ ਬੈਠਣਾ ਹੀ ਪੈਣਾ, ਹੋਰ ਕੋਈ ਹੱਲ ਨਹੀਂ। ਸਰਕਾਰ ਦੇਖੋ, ਵੱਖ-ਵੱਖ ਪਲੇਟਫਾਰਮ ਤੇ ਇਹ ਤਾਂ ਜ਼ੋਰ ਲਗਾਉਂਦੇ ਆ ਕਿ ਰੈਲੀ ਨਾ ਹੋਵੇ, ਪਰ ਸਰਕਾਰ ਉਸ ਵਾਲੇ ਪਾਸੇ ਕਿਉਂ ਨਹੀਂ ਆਉਂਦੀ ਕਿ ਹੱਕ ਦੇ ਦਈਏ ਤੇ ਇਹਨਾਂ ਨੂੰ ਘਰ ਬਿਠਾਈਏ ਅਸੀਂ? ਕਿਸੇ ਸੋਲੂਸ਼ਨ ਵੱਲ ਸਰਕਾਰ ਕਿਉਂ ਨਹੀਂ ਆਉਂਦੀ ਕਿ ਅਸੀਂ ਖੁਸ਼ੀ ਨਾਲ ਥੋੜ੍ਹੀ ਆਉਂਦੇ ਇੱਥੇ ਵਾਰ-ਵਾਰ, ਕਿ ਜਾਂ ਸਾਡਾ ਦਿਲ ਕਰਦਾ ਕਿ ਵਾਰ-ਵਾਰ ਆ ਕੇ ਸੜਕਾਂ ਤੇ ਬੈਠੀਏ? ਸੋ ਸਾਥੀਓ, ਇੰਨਾ ਹੀ ਕਹਿੰਦਾ ਹੋਇਆ ਮੈਂ ਸਾਡੇ ਕੋਲ ਸਾਡੇ ਰਣਦੀਪ ਸਿੰਘ ਜੀ ਪਟਿਆਲਾ ਤੋਂ, ਉਹਨਾਂ ਨੂੰ ਮੰਚ ਤੇ ਸੱਦਾ ਦਿੰਦਾ। ਉਹ ਆਪਣੇ ਵਿਚਾਰ ਲੈ ਕੇ ਤੁਹਾਡੇ ਕੋਲ ਆਉਣਗੇ, ਕਿਉਂਕਿ ਵਿਚਾਰ ਸਾਰਿਆਂ ਨੂੰ ਪਤਾ ਹੀ ਇੱਕ ਦੂਸਰੇ ਦੇ, ਪਰ ਫਿਰ ਵੀ ਸਰਕਾਰ ਨੂੰ ਬਾਰ-ਬਾਰ ਸਾਨੂੰ ਗੁਜ਼ਾਰਿਸ਼ ਕਰਕੇ ਆਪਣੀਆਂ ਗੱਲਾਂ ਬਾਰੇ, ਆਪਣੀਆਂ ਮੰਗਾਂ ਬਾਰੇ ਦੱਸਣਾ ਪੈਂਦਾ। ਸੋ ਸਾਥੀਓ, ਸਾਡੇ ਕੋਲ ਰਣਦੀਪ ਸਿੰਘ ਜੀ ਪਟਿਆਲਾ ਤੋਂ।
ਸੂਰਾ ਸੋ ਪਹਿਚਾਨੀਐ ਜੋ ਲਰੇ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੇ ਕਬਹੂ ਨਾ ਛੋਡੇ ਖੇਤ। ਸੰਘਰਸ਼ ਆਪਾਂ ਨੂੰ ਪਤਾ ਹੈ ਕਿੰਨਾ ਸਮਾਂ ਹੋ ਗਿਆ ਲੜਦਿਆਂ ਨੂੰ। ਜਿੰਨੀ ਦੇਰ ਤੱਕ ਸਾਡੀ ਪੂਰਨ ਰੂਪ ਚ ਪ੍ਰਾਪਤੀ ਨਹੀਂ ਹੁੰਦੀ, ਓਨੀ ਦੇਰ ਤੱਕ ਹੀ ਆਪਣਾ ਪਿੱਛਾ ਤਾਂ ਜਿਹੜਾ ਹੈ ਉਹ ਜਗ੍ਹਾ ਛੱਡਣੀ ਨਹੀਂ। ਵੱਖ-ਵੱਖ ਜ਼ਿਲ੍ਹਿਆਂ ਤੋਂ ਆਏ ਕੰਪਿਊਟਰ ਅਧਿਆਪਕ ਸਾਥੀਓ, ਜੀ ਆਇਆਂ ਨੂੰ, ਮੇਰੇ ਵੱਲੋਂ ਫਤਿਹ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਕਾਰ ਵੱਖ-ਵੱਖ ਅਦਾਰਿਆਂ ਦੇ ਵਿੱਚ ਕਹਿੰਦੀ ਹੈ ਕਿ ਅਦਾਰਿਆਂ ਨੂੰ ਇਹ ਨਸੀਹਤਾਂ ਦਿੰਦੀ ਹੈ ਕਿ ਕਿਸੇ ਨੂੰ ਕਦੇ ਵੀ ਕੋਈ ਤੁਸੀਂ ਲਾਰਾ ਨਹੀਂ ਲਾਉਣਾ, ਕਦੇ ਕੋਈ ਝੂਠ ਨਹੀਂ ਬੋਲਣਾ, ਅਪ ਟੂ ਡੇਟ ਕੰਮ ਕਰਨਾ ਹੈ। ਪਰ ਇਹ ਏਡੀ ਨਿਕੰਮੀ ਸਰਕਾਰ ਹੈ, ਇਹ ਆਪਣੇ ਬੋਲਾਂ ਦਾ ਹੀ ਆਪ ਹੀ ਵਿਰੋਧ ਕਰਦੀ ਹੈ। ਘੱਟੋ ਘੱਟ 3-4 ਸਾਲ ਤੋਂ, 3 ਸਾਲਾਂ ਤੋਂ ਇਹ ਸਾਨੂੰ ਲਾਰਿਆਂ ਦੇ ਵਿੱਚ ਰੱਖ ਰਹੀ ਹੈ। ਇੱਕ ਬੰਨੇ ਜ਼ੁਬਾਨ ਕਰ ਦਿੰਦੀ ਆ, ਦੂਜੇ ਬੰਨੇ ਮੁੱਕਰ ਜਾਂਦੇ ਨੇ। ਇੱਕ ਬੰਨੇ ਜ਼ੁਬਾਨ ਕਰਦੇ ਨੇ, ਦੂਜੇ ਬੰਨੇ ਮੁੱਕਰ ਜਾਂਦੇ ਆ। ਕਮਾਲ ਹੋ ਗਈ ਆ। ਇੱਕ ਸਟੇਟ ਨੂੰ ਚਲਾਉਣ ਵਾਲੇ ਮੁੱਖ ਮੰਤਰੀ ਜਿਹੜਾ ਆਪਣੇ ਆਪ ਨੂੰ ਕਹਿੰਦਾ ਹੈ ਕਿ ਮੈਂ ਇੱਕ ਅਧਿਆਪਕ ਦਾ, ਇੱਕ ਟੀਚਰ ਦਾ ਬੱਚਾ ਹੈ, ਤੇ ਅੱਜ ਤੱਕ ਉਸ ਮੁੱਖ ਮੰਤਰੀ ਸਾਹਿਬ ਨੂੰ, ਸਾਹਿਬ ਸਾਡਾ ਕਹਿਣਾ ਫਰਜ਼ ਬਣਦਾ ਕਿਉਂਕਿ ਸਾਡੇ ਮੁੱਖ ਮੰਤਰੀ ਸਾਹਿਬ ਨੇ, ਠੀਕ ਹੈ, ਸਾਡੇ ਮੁੱਖ ਮੰਤਰੀ ਸਾਹਿਬ ਨੂੰ ਅਜੇ ਤੱਕ ਇਹ ਨਹੀਂ ਪਤਾ ਲੱਗਾ ਹੈ ਕਿ ਝੂਠ ਬੋਲਣਾ ਪਾਪ ਹੁੰਦਾ ਹੈ, ਜਿਹੜੀ ਅਸੀਂ ਹੁਣ ਤੱਕ ਬੱਚਿਆਂ ਨੂੰ ਗੱਲ ਸਿਖਾਉਂਦੇ ਆਏ ਹਾਂ।
ਪੰਜਾਬ ਸਕੂਲ ਸਿੱਖਿਆ ਬੋਰਡ ਦੇ ਦਫ਼ਤਰ ਮੂਹਰੇ
ਇਹ ਪਤਾ ਹੋਣਾ ਚਾਹੀਦਾ ਕਿ ਜੇ ਦਿੱਲੀ ਦੇ
ਕੰਪਿਊਟਰ ਅਧਿਆਪਕ ਯੂਨੀਅਨ ਪੰਜਾਬ ਵੱਲੋਂ
ਦਿੱਲੀ ਦੀ ਹਾਰ ਪੰਜਾਬੀਆਂ ਦੀ ਵਜ੍ਹਾ ਦੇ ਨਾਲ ਹੋਈ ਆ।
ਅੱਜ ਵਿਸ਼ਾਲ ਰੈਲੀ ਤੇ ਮੁਜ਼ਾਹਰਾ ਕੀਤਾ ਜਾ ਰਿਹਾ ਹੈ।
ਸਭ ਤੋਂ ਸੁਲਝਿਆ ਹੋਇਆ ਵਰਗ ਜਿਹੜਾ ਪੰਜਾਬੀ ਪੰਜਾਬ ਦੇ ਵਿੱਚ ਹਾਰ ਹੋਏਗੀ ਤਾਂ ਇਹਨਾਂ ਪੰਜਾਬੀਆਂ ਦੀ ਵਜ੍ਹਾ ਹਾਰ ਹੋਏਗੀ।
ਆਪਣੀਆਂ ਮੰਗਾਂ ਲਈ ਕੰਪਿਊਟਰ ਅਧਿਆਪਕ ਯੂਨੀਅਨ ਦੇ ਆਗੂ ਸੰਬੋਧਨ ਕਰ ਰਹੇ ਨੇ।
ਤੁਹਾਡੇ ਨਾਲੋਂ 150 ਗੁਣਾ ਮਜ਼ਬੂਤ ਹੈ। ਜੇ ਅਸੀਂ
ਮੈਂ lok ghol TV ਦੇ ਨਾਲ ਰਾਮ ਕ੍ਰਿਸ਼ਨ ਧੁਨਕੀਆ।
ਹੈਰਾਨ ਹੋ ਜਾਓਗੇ ਜਿਹੜੇ
ਆਓ ਸਾਥੀਆਂ ਦੇ ਵਿਚਾਰ ਸੁਣੀਏ।
ਤੁਹਾਨੂੰ।
ਰਹੀ ਗੱਲ ਮੋਰਚਿਆਂ ਦੀ, ਉਹ ਪੰਜਾਬੀਆਂ ਦੇ ਮੋਰਚੇ ਤਾਂ ਅੰਗਰੇਜ਼ਾਂ ਕੋਲੋਂ ਵੀ ਝੱਲੇ ਨਹੀਂ ਗਏ। ਤੁਸੀਂ ਤਾਂ ਫਿਰ ਸਾਡੇ ਆਪ ਦੇ ਆਪਣੇ ਹੋ, ਤੁਸੀਂ ਕਿੱਥੇ ਝੱਲ ਲੋਗੇ? ਇਹ ਚੀਜ਼ਾਂ ਤੇ ਅਸੀਂ ਪਿਓ ਦਾਦਿਆਂ ਕੋਲੋਂ ਸਿੱਖੀਆਂ ਹੋਈਆਂ ਨੇ, ਬਹੁਤ ਪੁਰਾਣੀਆਂ ਗੱਲਾਂ ਨੇ। ਇਹ ਤਾਂ ਸਾਡੇ DNA ਦੇ ਵਿੱਚ ਆ। ਇਹ ਨਾ ਸੋਚ ਲਓ ਸੰਗਰੂਰ ਮੋਰਚਾ ਚੱਕਿਆ ਜਾਊਗਾ, ਨਹੀਂ ਚੱਕਿਆ ਜਾਂਦਾ ਜਿੰਨੀ ਦੇਰ ਤੱਕ ਸਾਨੂੰ ਸਾਡੇ ਹੱਕ ਨਹੀਂ ਮਿਲ ਜਾਂਦੇ। ਇਹ ਮੋਰਚਾ ਨਹੀਂ ਚੱਕਿਆ ਜਾਣਾ ਜਿੰਨੀ ਦੇਰ ਤੱਕ ਸਾਨੂੰ ਸਾਡੇ ਹੱਕ ਨਹੀਂ ਮਿਲਦੇ। ਛੇਵੇਂ ਪੇ ਕਮਿਸ਼ਨ ਦੇ ਅਸੀਂ ਹੱਕਦਾਰ ਹਾਂ, ਸਾਨੂੰ ਛੇਵਾਂ ਪੇ ਕਮਿਸ਼ਨ ਚਾਹੀਦਾ ਹੈ। ਜਿਹੜੀਆਂ ਜ਼ਬਾਨਾਂ ਸਾਡੇ ਨਾਲ ਇਲੈਕਸ਼ਨ ਲੜਦੇ ਟਾਈਮ ਕੀਤੀਆਂ ਸੀਗੀਆਂ, ਉਹ ਜ਼ਬਾਨਾਂ ਨੂੰ ਪੂਰਾ ਕਰੋ। ਜੇ ਵਾਕਈ ਤੁਸੀਂ ਇੱਕ ਮਾਸਟਰ ਸਾਹਿਬ ਦੇ ਬੱਚੇ ਹੋ, ਜਿਹਨੇ ਸਿਖਾਇਆ ਝੂਠ ਬੋਲਣਾ ਪਾਪ ਆ, ਤਾਂ ਉਸ ਚੀਜ਼ ਨੂੰ ਅਪਣਾ ਕੇ ਦੱਸੋ ਤੇ ਜੋ ਸਾਡੇ ਹੱਕ ਬਣਦੇ ਸਾਨੂੰ ਦਿਓ। ਰਹੀ ਗੱਲ, ਮੇਰੇ ਸਾਥੀ ਨੇ ਬੈਠੇ ਨੇ, ਇਹਨਾਂ ਦਾ ਸਾਡਾ ਵਾਹ ਆਪਸ ਵਿੱਚ ਇਕੱਠਿਆਂ ਪੈਂਦਾ, ਇਲੈਕਸ਼ਨ ਆਪਾਂ ਇਕੱਠੇ ਕਰਾਉਣੇ ਆ, ਪ੍ਰੇਮ ਪਿਆਰ ਨਾਲ ਰਹਿੰਦੇ ਵੀ ਆ। ਤੇ ਜਦੋਂ ਫਿਰ ਥੋੜ੍ਹੇ ਬਹੁਤ ਡਾਂਗ ਸੋਟਾ ਹੁੰਦਾ, ਉਹ ਵੀ ਪਿਆਰ ਨਾਲ ਹੀ ਹੁੰਦਾ ਹੈ। ਵੱਡਿਆਂ ਕੋਲੋਂ ਅਸੀਂ ਆਸ਼ੀਰਵਾਦ ਲੈਂਦੇ ਆ ਡਾਂਗ ਦੇ ਰੂਪ ਦੇ ਵਿੱਚ, ਤੇ ਬਰਾਬਰ ਦੇ ਵਾਲਿਆਂ ਕੋਲ ਭੈਣ ਭਰਾਵਾਂ ਵਾਲਾ ਪਿਆਰ ਜਿਵੇਂ।